ਨਹੀਂ ਬੋਲ ਭੱਜ।
ਕੀ ਕਰ ਰਿਹਾ ਇਹ?
ਬੋਤਲਾਂ ਆਏ ਦੋ ਦੋ ਤਿੰਨ ਤਿੰਨ ਚੱਕ ਰਿਹਾ।
ਬੋਤਲਾਂ ਇਕੱਠੀਆਂ ਕਰੀ ਬੈਠਾ ਇਹ।
ਉਹ ਬੋਲ ਪਿਆ। ਹੁਣ ਨਹੀਂ ਸੁਣਦਾ। ਅਬੂ ਨੱਚ ਕੇ ਦਿਖਾ ਦੇ, ਨੱਚ ਕੇ ਦਿਖਾਈ, ਨੱਚ ਕੇ ਦਿਖਾ ਦੇ।
ਹਾਂ, ਹੁਣ ਨਹੀਂ ਆਈ, ਅੰਦਰ ਤੇ ਆ ਰਹੀ ਆ।
ਹੁਣ ਨਹੀਂ ਬਾਜ
ਹੁਣ ਨਹੀਂ ਬੋਲਦਾ। ਉਹਦੇ ਉਹ ਆਈ ਹੈ, ਹੁਣ ਆਈ ਹੈ ਉਹਦੇ। ਹਾਏ ਹਾਏ, ਭੂਤ ਭੂਤ ਭੂਤ।
ਆ ਗਿਆ। ਗਿਆ।
ਹਾਂ ਤਾਂ 9 ਨਹੀਂ ਵੱਜੇ,
ਹੋਰ ਹਵਾ ਚੱਲ ਰਹੀ ਹੈ,
ਠੰਡੀ ਹਵਾ ਚੱਲ ਰਹੀ ਹੈ ਤਾਂ।
ਠੰਡੀ ਹਵਾ। ਕੱਲ ਗਰਮੀ ਤੀ, ਕੱਲ ਗਰਮੀ ਬਹੁਤ ਸੀ।
ਕੱਲ ਤਾਂ 10 ਵੱਜ ਗਏ ਤੁਹਾਨੂੰ ਬਾਹਰ ਬੈਠਿਆਂ ਨੂੰ।
ਹੋਰ ਕਰ।
ਪਿੰਡ ਪਿੰਡ ਗੇੜਾ ਮਾਰ ਕੇ ਆਓ।
ਆਹ ਜਾ ਕੱਢਿਆ ਤੇਰਾ।
ਮੌਸਮ ਠੰਡਾ ਅੱਜ, ਪਿੱਛੇ ਦਾ ਧੁੱਪ ਨਿਕਲ ਰਹੀ ਹੈ ਹੌਲੀ ਹੌਲੀ।
ਇਹਦੇ ਨਿਕਲ ਕੇ ਆਉਂਦੇ ਉੱਧਰ ਮੈਂ ਸਗਨ ਨਾ ਪੜ ਗਈ।
ਦੱਚ ਦੱਚ ਬੁਲਾ ਰਹੀ ਤੀ ਮੈਨੂੰ ਮੰਮਾ, ਕੀ ਕਹਿਣਾ ਏ?
ਆ ਲਿਆ, ਆ ਲਿਆ ਉਹ ਤਾਂ।
ਬਾਹਰ ਲਾ ਜਾ।
ਉਹ ਲੈ ਗਿਰ ਗਿਆ ਤਾਂ ਹੁਣ ਬੋਤਲ ਵਾ ਪੈਰ ਧਰ ਕੇ।
ਬੋਤਲ ਪਰ ਤੇ ਚਲਿਆ।
ਇੰਨੀਆਂ ਸੱਟਾਂ ਖਾਣ ਲੱਗ ਗਿਆ ਨਾ, ਬਹੁਤ ਸੱਟਾਂ ਖਾਣ ਲੱਗ ਗਿਆ।
ਚੱਪਲਾਂ ਵੀ ਵਿੰਗੀਆਂ ਟੇਢੀਆਂ ਪਾਲ ਵਾਲੀ ਚੱਪਲ ਵੀ ਘਸੋੜਦਾ, ਉਹਦੇ ਪਾਲ ਵਾਲੀਆਂ ਚੱਪਲਾਂ ਘਸੋੜਦਾ ਇਹ।
ਦੇਖ ਹੈ, ਰਾਤ ਉਹੀ ਪਾ ਪਾ ਕੇ ਤਾਂ ਰੱਟ ਪਿਆ ਇਹਨੇ, ਰੋਈ ਹੋ ਗਿਆ।
ਬੱਦਰ ਆ, ਬੱਦਰ ਚ ਜੋੜ ਪੈਰ ਪਾਉਂਦਾ ਨਹੀਂ ਬਚਾ।
ਜਦੋਂ ਨਿਕਲੇ ਨਾ ਕਰੇ ਫਿਰ ਐ ਲੱਤ ਨੂੰ ਝੜ ਗਿਆ, ਫਿਰ ਰੋਣ ਲੱਗ ਜੇ ਕਰੇ, ਫਿਰ ਰੋਏ ਤੇ ਪਤਾ ਲੱਗਦਾ ਤਾਂ ਵੀ ਇਹਦੇ ਲੱਤ 'ਚ ਉਹ ਫਸ ਗਈ ਮੇਰੇ।
ਤੇਰੇ ਮਾਰਦਾ ਤੀ।
ਹਾਂ, ਰੋਈ ਜਾਂਦਾ ਤੀ ਨਾਲੇ। ਹਾਂ ਹਾਂ ਜੀ, ਮੇਰੀ ਦਰਾਣੀ ਨੇ ਕਰ ਕੀਤਾ ਮੈਂ ਹੁਣੇ ਹੇਅਰ ਸਟਾਈਲ।
ਚੱਪਲਾਂ ਮਾਰਦਾ ਤੀ ਇਹਦੇ।
ਹੇਅਰ ਸਟਾਈਲ ਕਿੱਦਾਂ ਕੀਤਾ ਹਨਾ, ਜੋ ਵੀ ਆ ਦਿਖਾਈ ਪਿੱਛੇ ਨੂੰ ਏਦਾਂ, ਉਹ ਸਾਰਾ ਇਹਦੇ ਚੈਨਲ ਤੇ ਆਊਗਾ।
ਉਹ ਮੇਰੇ ਚੈਨਲ ਤੇ ਮਿਲੂਗਾ।
ਇਹਦੇ ਚੈਨਲ ਤੇ ਆ ਕੇ ਦੇਖਿਓ, ਜਾ ਕੇ ਦੇਖਿਓ ਵੀ ਕਿੱਦਾਂ ਕੀਤਾ ਹੈ, ਕਿੱਦਾਂ ਨਹੀਂ ਹਨਾ। ਬਾਕੀ ਜਿੱਦਾਂ ਦੇ ਵੀ ਤੁਹਾਨੂੰ ਹੇਅਰ ਸਟਾਈਲ ਆਸਾਨ ਆਸਾਨ ਤਰੀਕੇ ਨਾਲ ਚਾਹੀਦੇ ਹੋਣਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਉਹ ਤੁਹਾਨੂੰ ਵੀਡੀਓ 'ਚ ਜ਼ਰੂਰ ਪਾਵਾਂਗੇ।
ਸਾਡਾ ਵੀ ਹੁਣ ਐਵੇਂ
ਇਹ ਜਿਵੇਂ ਹਲਕੇ ਹੁਣ ਇਹਦੇ ਵਾਲ ਪਤਲੇ ਬਹੁਤ ਹੈ ਹਨਾ, ਕਿੱਦਾਂ ਕਰਨਾ ਇਹ ਆਪਾਂ ਘਰੇ ਕਿੱਦਾਂ ਕਰ ਸਕਦੇ ਹਾਂ, ਉਹ ਤੁਹਾਨੂੰ ਤਰੀਕਾ ਦੱਸਿਆ ਏ। ਤੇ
ਆਪਣੇ ਆਪ ਤੋਂ ਕਿਵੇਂ ਕਰਨਾ ਤੁਸੀਂ?
ਹਾਂ ਵੀ ਆਪਣੇ ਆਪ ਤੋਂ ਕਿਵੇਂ ਕਰ ਸਕਦੇ ਆ, ਕਿਉਂਕਿ ਕਈਆਂ ਕੋਲ ਹਨਾ ਪਾਰਲਰ ਵੀ ਨਹੀਂ ਜਾਂਦੇ, ਜਾਂ ਜਿਵੇਂ ਪਿੰਡਾਂ 'ਚ ਜਾਂ ਰਹਿੰਦੇ ਹਾਂ ਜਿਵੇਂ ਅਸੀਂ ਵੀ, ਥੋੜ੍ਹਾ ਸਾਡੇ ਤੋਂ ਵੀ ਸ਼ਹਿਰ ਹੁਣ ਦੂਰ ਪੈ ਜਾਂਦਾ, ਐਸੇ ਅਸੀਂ ਤਾਂ ਹਜੇ ਤੱਕ ਤਾਂ ਗਏ ਨਹੀਂ ਹੈਗੇ ਕਿਤੇ ਵੀ।
ਕੋਈ ਹੁੰਦਾ ਵੀ ਨਹੀਂ ਕਰਨ ਵਾਲਾ। ਹੂੰ। ਗਏ ਨਹੀਂ ਹੈ, ਕਦੇ ਵੀ ਨਹੀਂ ਗਏ।
ਅਸੀਂ ਆਪਣਾ ਇੱਥੇ ਇੱਕ ਦੂਜੇ ਦਾ ਕਰਕੇ ਸਾਰ।
ਮੇਕਅਪ ਵੀ ਅਸੀਂ ਆਪੇ ਕਰ ਲੈਂਦੇ ਹਾਂ।
ਹਾਂ, ਮੇਕਅਪ ਵੀ ਆਪਣਾ ਆਪੇ ਕਰਦੇ ਹਾਂ, ਹੇਅਰ ਸਟਾਈਲ ਵੀ ਆਪੇ ਕਰਦੇ ਹਾਂ। ਤੁਸੀਂ ਜੇ ਤੁਹਾਨੂੰ ਹੇਅਰ ਸਟਾਈਲ ਚਾਹੀਦੇ ਆ, ਜਿਵੇਂ ਅੱਗੇ ਵਿਆਹ ਆ ਰਹੇ ਆ, ਤਿਉਹਾਰ ਆ ਰਹੇ ਆ, ਤੁਹਾਨੂੰ ਚਾਹੀਦਾ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਤੁਹਾਨੂੰ ਵੱਡੇ ਆਸਾਨ ਆਸਾਨ ਤਰੀਕੇ ਨਾਲ ਦੱਸ ਦਾਂਗੇ। ਤੇ
ਅਸੀਂ ਵੀ ਹੁਣ ਸੋਚ ਰਹੇ ਹਾਂ ਵੀ ਐਵੇਂ ਦੇ ਖਾਣ ਪੀਣ ਤੋਂ ਇਲਾਵਾ ਅਸੀਂ ਕੋਈ ਵੱਖਰੇ ਕੰਟੈਂਟ ਪਾਇਆ ਕਰੀਏ ਨਾ।
ਹਾਂ ਹਾਂ, ਜਿਵੇਂ ਕਈ ਕਮੈਂਟ ਕਰਦੇ ਵੀ ਆ ਨਾ ਵੀ ਅਲੱਗ-ਅਲੱਗ ਚੀਜ਼ਾਂ ਦਿਖਾਇਆ ਕਰੋ, ਅਲੱਗ-ਅਲੱਗ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਤੁਸੀਂ ਪਲੀਜ਼ ਇਹ ਵੀਡੀਓਜ਼ ਇੱਦਾਂ ਵੀ ਪਸੰਦ ਕਰਿਆ ਕਰਿਓ।
ਹਾਂ, ਅਲੱਗ ਅਲੱਗ। ਹਾਂ, ਪਸੰਦ ਕਰਿਓ, ਕਿਉਂਕਿ ਅਸੀਂ ਪਹਿਲਾਂ ਵੀ ਇੱਕ ਦੋ ਜੇ ਪਾਈ ਆ ਨਾ, ਸਾਨੂੰ ਇੰਨਾ ਪਿਆਰ ਨਹੀਂ ਮਿਲਦਾ ਉਹਨਾਂ ਵੀਡੀਓਜ਼ ਤੇ,
ਹਾਂ, ਨਾ ਵੀ ਇੰਨਾ ਦੇਖਦੇ ਨਹੀਂ ਹੈਗੇ ਸਾਨੂੰ ਜੇ ਤੁਸੀਂ
ਕਿਉਂਕਿ ਸਾਡੇ ਫੈਮਿਲੀ ਵਾਲੀ ਵੀਡੀਓਜ਼ ਨੂੰ ਜ਼ਿਆਦਾ ਪਸੰਦ ਕਰਦੇ ਨੇ।
ਜ਼ਿਆਦਾ ਪਸੰਦ ਕਰਦੇ ਨੇ।
ਪਰ ਤੁਸੀਂ ਜੇ ਇਹਨਾਂ ਨੂੰ ਪਸੰਦ ਕਰੋਗੇ ਫਿਰ ਤਾਂ ਹੀ
ਹਾਂ, ਜੇ ਤੁਸੀਂ ਨਾਲ ਸਪੋਰਟ ਕਰੋਗੇ ਤਾਂ ਹੀ ਅਸੀਂ ਅੱਗੇ ਅੱਗੇ ਵੀਡੀਓਜ਼ ਪਾਵਾਂਗੇ ਹਨਾ, ਜੇ ਤੁਹਾਨੂੰ ਵਧੀਆ ਲੱਗਣ।
ਪਾਵਾਂਗੇ, ਹੋਰ ਵਧੀਆ ਲੱਗਣਗੀਆਂ। ਨਹੀਂ ਤਾਂ ਅਸੀਂ ਇੱਥੇ ਹੀ ਅਟਕੇ ਰਵਾਂਗੇ, ਸਾਡਾ ਚੈਨਲ ਵੀ ਨਹੀਂ ਅੱਗੇ ਵਧਣਾ।
ਗਰੋ ਵੀ ਫਿਰ ਵੀਡੀਓ, ਕਿਉਂਕਿ ਅਸੀਂ ਦੋਹੇ ਜਣੇ ਦੇਖੋ ਇੱਕੋ ਫੈਮਿਲੀ 'ਚ ਰਹਿੰਦੇ ਹਾਂ, ਇੱਕੋ ਫੈਮਿਲੀ ਦਿਖਾਣੀ ਹੈ, ਉਹੀ ਸਾਡੇ ਕੰਮ ਹੈ ਹਨਾ ਰੋਜ਼ ਵੀ।
ਹਾਂ। ਹਾਂ, ਕੰਮ ਨੇ, ਹਾਂ, ਰੋਜ਼ ਉਹੀ ਕੰਮ ਨੇ, ਉਹੀ ਖਾਣਾ ਪਾਣਾ ਬਣਾਉਣਾ।
ਹਾਂ,
ਕਈ ਵਾਰ ਵੀਡੀਓ ਬਣਾਉਣ ਵਾਸਤੇ ਸਾਨੂੰ ਸਪੈਸ਼ਲ ਕੋਈ ਡਿਸ਼ ਬਣਾਉਣੀ ਪੈਂਦੀ ਹੈ ਫਿਰ।
ਬਣਾਉਣੀ ਪੈਂਦੀ ਆ। ਇਸ ਲਈ ਪਲੀਜ਼ ਹਰ ਵੀਡੀਓ ਨੂੰ ਲਾਈਕ ਕਰਿਆ ਕਰੋ, ਹਰ ਵੀਡੀਓ ਨੂੰ ਸਪੋਰਟ ਕਰੋ, ਤਾਂ ਕਿ ਅਸੀਂ ਹਰ ਇੱਕ ਤਰ੍ਹਾਂ ਦੀ ਫਿਰ ਪਾਈਏ ਹਨਾ, ਵੀ ਤੁਹਾਨੂੰ ਵਧੀਆ ਲੱਗੇ ਤਾਂ ਤੁਹਾਡੇ ਲਈ ਉਹ ਪਾਉਂਦੇ ਆ ਹਨਾ।
ਹਰ ਇੱਕ ਤਰ੍ਹਾਂ ਦੀ ਪਾਈ।
ਵੀ ਮਤਲਬ ਫਿਰ ਅਸੀਂ ਦਿਖਾ, ਕਿਉਂਕਿ ਜਿਵੇਂ ਤੁਹਾਨੂੰ ਹੁਣੇ ਦੱਸਿਆ ਵੀ ਸਾਰਾ ਕੁਝ ਸੇਮ ਹੀ ਹੁੰਦਾ ਹੈ, ਸਾਡੇ ਸੇਮ ਹੀ ਆ, ਇਹ ਤਾਂ ਹੈ ਨਹੀਂ ਵੀ ਅਲੱਗ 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 ਦਿਖਾਈਏ ਨਾ, ਸੇਮ ਹੀ ਹੈ।
ਅਲੱਗ, ਹਾਂ, ਸੇਮ ਹੀ ਆ।
ਤਾਂ ਪਲੀਜ਼ ਹਰ ਇੱਕ ਵੀਡੀਓ ਨੂੰ ਸਪੋਰਟ ਜ਼ਰੂਰ ਹੈ।
ਮੂੰਗੀ ਛੋਲੇ ਨੇ, ਮਾਂ ਲਿਆਉਣੇ ਨੇ ਹਲੇ, ਹਲੇ ਮਾਂ ਲਿਆਂਦੇ ਹੀ ਨਹੀਂ।
ਮਾਂ ਕੱਲ੍ਹ ਨੂੰ ਅਸੀਂ ਜਾਣਾ ਏ, ਕੱਲ੍ਹ ਲਿਆ ਦਾਂਗੇ।
ਕੱਲ ਜਾਣਾ ਹੈ।
ਹਾਂ, ਕੱਲ੍ਹ ਨੂੰ ਅਸੀਂ ਜਾਵਾਂਗੇ ਸਮਾਨ ਜਿਹਾ ਲੈਣਾ।
ਮਿਲਿਆ ਤਾਂ ਹੈ ਨਹੀਂ ਉੱਥੋਂ।
ਕੀ ਮਾਂ ਮਿਲੇ ਨਹੀਂ ਉੱਥੇ?
ਨਾ।
ਦੇਖ ਲਾਂਗੇ ਜੇ ਹੋਏ।
ਕੱਲ ਨੂੰ ਕਿਹਨਾਂ ਜਾਣਾ?
ਕੱਲ੍ਹ ਨੂੰ ਉਹ ਯੂ।
ਧੁੱਪੇ ਧਰਦਾ ਨਹੀਂ, ਧੁੱਪ ਲੱਗ ਜੂ ਹਨਾ।
ਹਾਂ, ਕਿਉਂਕਿ ਆਪਣੇ ਦਾਲਾਂ ਨੂੰ ਨਾ ਢੋਆ ਬਹੁਤ ਲੱਗਣ ਲੱਗ ਗਿਆ।
ਦਾਲ ਤਾਂ ਵਧੀਆ ਸੀ।
ਢੋਰਾ ਢੋਰਾ ਟੋਆ ਨਹੀਂ ਢੋਰਾ।
ਦਾਲ ਤਾਂ ਵਧੀਆ ਸੀ।
ਦਾਲਾਂ ਵਧੀਆ ਆਂਦੀਆਂ ਨੇ।
ਦਾ ਇਹ ਆ ਹੁਣ ਦੀ ਵਧੀਆ ਸੀ ਦਾਲ ਤਾਂ।
ਹਾਂ, ਨਹੀਂ ਦਾਲਾਂ ਤਾਂ ਸਾਫ ਸੁਥਰੀਆਂ ਆਉਂਦੀਆਂ ਨੇ, ਪਰ ਜਦ ਅਸੀਂ ਕੱਢਣ ਬਣਾਉਣ ਵਾਸਤੇ ਕੱਢਦੇ ਆ ਮਹੀਨੇ ਕੁ 'ਚ ਢੋਰਾ ਲੱਗ ਜਾਂਦਾ ਹਨਾ।
ਉਹ ਡੱਬੇ ਨੇ ਪੈਣ ਕਰਕੇ ਹੋ ਗਿਆ। ਤੇ ਉਹ ਗਰਮੀ ਸੀ ਜ਼ਿਆਦਾ।
ਗਰਮੀ ਜ਼ਿਆਦਾ ਸੀ, ਹੁਣ ਮੌਸਮ ਠੀਕ ਆ।
ਥੋੜੇ ਛੋਲੇ ਭਿਓ ਦੇਣੇ ਸਵੇਰ ਜੋਗੇ।
ਹਾਂ, ਸਵੇਰੇ ਛੋਲੇ ਬਣਾ ਲਾਂਗੇ ਨਾ, ਛੋਲਿਆਂ ਦੀ ਸਬਜ਼ੀ ਕਦੇ ਛੋਲਿਆਂ ਦੀ ਸਬਜ਼ੀ ਖਾਈ ਵੀ ਨਹੀਂ, ਕਿੰਨਾ ਚਿਰ ਹੋ ਗਿਆ।
ਆਥਣ ਨੂੰ ਬਾਲ ਕੇ ਰੱਖ ਦੂੰ। ਸਾਜਰੇ ਬਾਲ,
ਆਲੂ ਹਰ ਉਹ ਛੋਲੇ ਇਕੱਠੇ ਹੀ ਉਬਾਲ ਲਓ।
ਆਥਣ ਬਾਲ ਦਾਂਗੇ, ਤੜਕੇ ਤੜਕਾ ਲਾ
ਪਹਿਲਾਂ ਮੈਂ ਸਬਜ਼ੀ ਨੂੰ ਤੜਕਾ ਲਾ ਦੂੰਗੀ, ਬਾਅਦ ਚ ਉਹ ਧਰ ਦਾਂਗੇ।
ਸਵੇਰ ਜੋਗੇ।
ਆਹੋ, ਵੀ ਹੁਣ ਪਹਿਲਾਂ ਤਾਂ ਸ਼ਾਮ ਨੂੰ ਘੀਆ ਦੀ ਸਬਜ਼ੀ ਬਣਾ ਕੇ ਅਨੇ ਦਾਲ ਧਰੂੰਗੇ, ਬਾਅਦ ਚ ਰੋਟੀ ਲਾ ਲੂੰਗੇ, ਇੰਨੇ ਛੋਲੇ ਹੋਣਗੇ।
ਹਾਂ,
ਆਲੂ ਹਰ ਛੋਲੇ ਆਲੂ ਵੀ ਉਬਾਲ ਲਾਂਗੇ।
ਮੈਂ ਇੱਕ ਟਾਈਮ ਜੇ ਬਣਾਉਣੀ ਹੈ।
ਹਾਂ, ਨਹੀਂ ਦੋ ਟਾਈਮ ਦੀ ਬਣਾ ਲਾਂਗੇ, ਦੋ ਦੀ ਬਣਾ ਲਾਂਗੇ, ਜਿਹੜੀ ਘਟੂਗੀ ਹੈ
ਤੂੰ ਦੋ ਟਾਈਮ ਕਰ
ਸਾਰ ਲਾਂਗੇ। ਤਰੀ ਵੱਧ ਪਾਉਂਗੇ, ਅੱਗੇ ਤਾਂ ਗਾੜੀ ਜੀ ਬਣਾਉਂਦੇ ਆ।
ਆਲੂ ਵੱਧ ਪਾ ਲਾਂਗੇ।
ਆਲੂ ਪਾ ਕੇ ਤਰੀ ਵੀ ਵੱਧ ਕਰ ਲੂੰਗੇ, ਕਿਉਂਕਿ ਉਹ ਗਾੜੀ ਜੀ ਹੋ ਜਾਂਦੀ ਹੈ।
ਮਾੜੀ ਧੁੱਪ ਲੱਗ ਜੂਗੀ ਇਹ।
ਧੁੱਪੇ ਧਰ ਦਾਂਗੇ। ਇੱਧਰ ਮਿਰਚਾਂ ਨਾ ਧੁੱਪ ਨਾ ਅੱਜ ਨਿਕਲੀ, ਅੱਜ ਸਵੇਰੇ ਬੱਦਲ ਤਾ, ਮਿਰਚਾਂ ਨਹੀਂ ਸੁੱਕਣੇ ਚਾਹ ਰਹੀਆਂ ਸਾਡੀਆਂ, ਕਿੰਨਾ ਚਿਰ ਹੋ ਗਿਆ ਹਨਾ।
ਸੁੱਕ ਜਾਣਗੀਆਂ।
ਰੋਜ਼ ਮੀਂਹ ਆ ਚੜ ਕੇ ਆ ਜਾਂਦਾ ਬੱਦਲ। ਧੁੱਪ ਚ ਨੂੰ ਕਰ ਦੋ ਇਹਨੂੰ, ਫਿਰ ਪੀਣੀਆਂ ਸੌਖੀਆਂ ਹੋ ਜਾਂਦੀਆਂ ਨੇ ਮਿਕਸੀ 'ਚ।
ਭਾਈ ਲੈ ਕੇ ਨਹੀਂ ਆਇਆ ਹੁਣ।
ਹੈ
ਭਾਈ ਲੈ ਕੇ ਨਹੀਂ ਆਇਆ
ਕਿਆ
ਮਿਰਚਾਂ।
ਮੰਗਵਾਈ ਤੀਆਂ
ਹੋਰ ਮੰਗਾਈਆਂ ਨੇ।
ਹੋਰ?
ਹੋਰ।
ਅੱਛਾ,
ਨਾਲੇ ਘੀਆ ਬਣਾਉਣਾ, ਨਾਲੇ ਛੋਲੇ ਭਿਓਤੇ।
ਛੋਲੇ ਸਵੇਰ ਜੋਗੇ।
ਅੱਛਾ, ਸ਼ਾਮ ਨੂੰ ਬਾਲ ਕੇ ਰੱਖਣੇ ਨੇ।
ਹਾਂ, ਬਾਲ ਕੇ ਰੱਖਣੇ ਆ।
ਹਾਂ, ਫਿਰ ਸ਼ਾਮ ਨੂੰ ਬਾਲ ਤੇ ਸਵੇਰੇ ਤਾਂ ਉਬਲਣੇ ਨੇ।
ਫਿਰ ਉਹ ਕੇਲੇ ਵੀ ਲਿਆਣੇ ਤੇ ਤਾਂ ਜਲਦੀ ਚਲੇ ਗਿਆ, ਪਹਿਲਾਂ ਲੈ ਕੇ ਨਹੀਂ ਯੂਵੀ ਨੂੰ ਲੈਣ
ਮਾਰ ਆਲੂ ਵੱਧ ਪਾ ਲਾਂਗੇ, ਦੋ ਟਾਈਮ ਕਰ ਲਾਂਗੇ।
ਹਾਂ, ਕੱਲ ਨੂੰ
ਹਨਾ। ਮੈਂ ਦੋ ਦੋ ਦੀ ਪਤਲੀ ਜੀ ਕਰ ਲਾਂਗੇ, ਨਾਲੇ ਦੱਸਤਾ ਵੀ ਸਮਾਨ ਜਿਹਾ ਲੈਣ ਜਾਣਾ ਏ।
ਜਾਣਾ ਆਪਾਂ ਨੇ। ਫਿਰ ਸ਼ਾਮ ਨੂੰ ਆਲੂ ਬਣ ਜਾਣਗੇ। ਯੂਵੀ ਦੀ ਪੈਂਟ,
ਲੋ ਜੀ, ਟਾਈਮ ਹੋ ਗਿਆ ਹੈ।
ਯੂਵੀ ਦੀ ਪੈਂਟ।
ਯੂਵੀ ਦੀ ਪੈਂਟ ਉਰੇ ਟੰਗ ਤੀ, ਪੁਰਾਣੀ ਛੋਟੀ ਹੋ ਗਈ ਤੀ, ਬਾਰ ਬਾਰ ਫੱਟੀ ਜਾਂਦੀ ਤੀ ਵਿਚਾਰੀ ਦੀ, ਵਿਚਾਰੇ ਦੀ। ਕਹਿੰਦਾ ਮੰਮਾ ਹੁਣ ਨਹੀਂ ਮੈਂ ਪਾਉਂਦਾ, ਛੋਟੀ ਹੋ ਗਈ। ਮੈਂ ਕਿਹਾ ਠੀਕ ਹੈ। ਫਿਰ ਉਹਨੂੰ ਵੱਡੀ ਲੈ ਕੇ ਦਈ ਹੈ, ਪੁਰਾਣੀ ਉਰੇ ਟੰਗ ਤੀ।
ਅੱਗ ਮਸਾਂ ਬਲੀ ਆ।
ਅੱਗ ਮਸਾਂ ਬਲੀ ਹੈ, ਬੱਦਲ ਹੋ ਗਿਆ ਨਾ, ਬੱਦਲ ਹੋਇਆ ਪਿਆ।
ਇੰਨੇ ਟਾਈਮ ਤੇ ਤੜ ਤੜ।
ਦੁਪਹਿਰੇ ਨਾ ਜਦੋਂ ਵੀਡੀਓ ਬਣਾਈ ਤੀ ਮੈਂ ਹਰ ਹਨਾ, ਉਦੋਂ ਧੁੱਪ ਨਿਕਲੀ ਪਈ ਤੀ, ਪਰ ਨਾ ਅਚਾਨਕ ਇਹ ਬੱਦਲ ਕਿੱਧਰ ਤੋਂ ਆ ਗਿਆ। ਫਿਰ ਮੀਂਹ ਤੋਂ ਡਰਦਿਆਂ ਨੇ ਅਸੀਂ ਅੱਗ ਅੰਦਰੇ ਬਾਲ ਲਈ, ਕਿਉਂਕਿ ਫਿਰ ਰੋਟੀ ਦਾ ਔਖਾ ਹੋ ਜਾਣਾ ਉਦੋਂ ਸਾਨੂੰ ਰੋਟੀ।
ਹੋਰ ਫਿਰ।
ਪਹਿਲਾਂ ਤਾਂ ਮੀਂਹ ਨੇ ਸਾਨੂੰ ਠਾਲਤਾ ਹਨਾ ਰੋਟੀ ਬਣਾਉਂਦਿਆਂ ਨੂੰ।
ਹੋਰ ਸਵੇਰੇ ਉਦਣ ਹਾਂ ਪਰਸੋਂ ਚੌਥੇ ਦੀ ਗੱਲ ਆ।
ਹਾਂ, ਸਵੇਰੇ ਬਈ ਪਹਿਲਾਂ ਅਸੀਂ ਭੱਜ ਗਏ ਵੀ ਮੀਂਹ ਆ ਗਿਆ, ਤੇਜ਼ ਆ ਗਿਆ। ਅੱਧੀ ਕੁ ਰੋਟੀ ਰਹਿ ਗਈ ਜੀ ਬਸ। ਫੇਰ ਬਸ ਇੱਕ ਮਿੰਟ, ਇੱਕੇ ਮਿੰਟ ਹੋਇਆ ਤਾਂ ਜਦ ਮੀਂਹ ਬੰਦ ਹੋ ਗਿਆ, ਫੇਰ ਆ ਗਏ ਉੱਕਣੀ ਵੀ ਚੱਲ ਆਈਏ ਰੋਟੀ, ਮੀਂਹ ਰੁਕ ਗਿਆ।
ਹਟ ਗਿਆ। ਆਹੀ ਕੰਮ ਹੋ ਰਿਹਾ ਹੁਣ ਰੋਜ਼।
ਐ ਕਰ ਐ ਦੁਖੀ ਕਰਦਾ ਏ ਮੀਂਹ ਰੋਜ਼।
ਜਿੰਨੇ ਟਾਈਮ 'ਚ ਮੂਰੇ ਅੱਗ ਬਲੀ, ਇੰਨੇ ਟਾਈਮ 'ਚ ਤੜਕਾ ਲੱਗਦਾ ਸਬਜ਼ੀ ਨੂੰ।
ਤੜਕਾ ਲੱਗ ਜਾਂਦਾ, ਤੜਕਾ ਲਾ ਕੇ ਆਪਾਂ ਅੰਦਰ ਬੈਠ ਜਾਂਦੇ।
ਮੇਰਾ ਅੱਜ ਘੀਆ ਖਾਣ ਨੂੰ ਜਮੀ ਜੀ ਨੀ ਕਰ ਰਿਹਾ।
ਨਾ ਖਾਈ।
ਕੋਈ ਸਬਜ਼ੀ ਦੱਸ ਦੋ, ਜਿਵੇਂ ਉਦਣ ਤੁਹਾਨੂੰ ਦਹੀਂ ਭਿੰਡੀ ਬਣਾਈ ਤੀ ਨਾ, ਉਹ ਬਣਾਈ ਤੀ ਮਿਰਚੀ।
ਦਹੀਂ ਮਿਰਚੀ, ਮਿਰਚੀ ਬਣਾ ਲੈਂਦੇ ਆਪਾਂ।
ਮਿਰਚੀ ਰੇ ਮਿਰਚੀ।
ਆਪਾਂ ਦਹੀਂ ਮਿਰਚੀ ਬਣਾ ਕੇ ਆਪਣੇ ਜੋਗੀ ਬਣਾ ਲੈਂਦੇ ਆ ਹਨਾ।
ਹੈ।
ਬਾਕੀ ਦਾ ਕੀ ਆ, ਖਾਈ ਲੈਂਦੇ ਆ ਘਰ ਦੇ।
ਬਾਕੀ ਖਾ ਲੈਂਦੇ ਨੇ।
ਪਾਪਾ ਨਹੀਂ ਖਾਂਦੇ। ਮੈਂ ਬਣਾ ਕੇ ਆਪਣੇ ਬਣਾ ਕੇ ਰੱਖਣੀ ਆ, ਉਹ ਮੈਨੂੰ ਬਹੁਤ ਵਧੀਆ ਲੱਗੀ।
ਕੀ ਮਿਰਚਾਂ?
ਹਾਂ, ਬਣਾ ਕੇ ਰੱਖਣੀ ਆ, ਉਹ ਬਣਾ ਕੇ ਰੱਖਣੀ ਹੈ।
ਮਿਰਚਾਂ ਦੇ ਚਾਰ ਵਾਲੀਆਂ ਵੀ। ਚਾਰ ਵਾਲੀ।
ਅਸੀਂ ਨਾ ਉਦੋਂ ਮਿਰਚਾਂ ਸਿੱਟੀਆਂ ਨਹੀਂ ਹੈਗੀਆਂ, ਖਾ ਲੀਆਂ।
ਉਹ ਖਾ ਲੀਆਂ ਤੀਆਂ।
ਮੈਂ ਵੀ ਤਾਂ ਆਪ ਖਾਈਆਂ, ਬਹੁਤ ਸਵਾਦ ਤੀਆਂ।
ਸਵਾਦ ਲੱਗੀ ਤੀ ਨਾ। ਉਹ ਅਚਾਰ।
ਲੋ ਜੀ, ਤੜਕਾ ਤਾਂ ਮੈਂ ਲਾਤਾ। ਹੁਣ ਘੀਆ ਦੇਖੋ, ਤਾਜੀ ਤਾਜੀ ਘੀਆ ਨਾ ਹੁਣ ਬਈ ਸਾਡੇ ਖਤਮ ਹੋ ਗਏ, ਬੇਲਾਂ ਸੁੱਕ ਗਈਆਂ ਅੱਧੀਆਂ, ਨੀਚੇ ਵਾਲੀ ਤਾਂ ਪਹਿਲਾਂ ਹੀ ਪੱਟਤੀਆਂ।
ਖਤਮ ਹੋ ਗਿਆ। ਆ ਲਾਸਟ ਅੱਜ।
ਇਹ ਲਾਸਟ ਹੈ, ਹੁਣ ਇਹ ਤੋਂ ਬਾਅਦ ਸ਼ਾਇਦ ਜੇ ਇੱਕ ਅੱਧਾ ਉਤਰ ਵੀ ਗਿਆ, ਫਿਰ ਉਹ ਹੁਣ ਅਸੀਂ ਘਰ ਜੋਗੇ ਰੱਖਾਂਗੇ, ਕਿਉਂਕਿ ਪਹਿਲਾਂ ਵੰਡ ਲਏ ਹਨਾ।
ਹਾਂ, ਹੁਣ ਸਾਰਿਆਂ ਨੂੰ ਅਸੀਂ ਦੱਸ ਰਹੇ ਹਾਂ ਵੀ ਜਿਹੜੇ ਵੀ ਬਲੌਗ ਦੇਖਣਗੇ, ਸਾਡੇ ਘੀਏ ਖਤਮ ਹੋ ਗਏ।
ਸਾਡੇ ਕੀ ਖਤਮ ਹੋ ਗਏ ਨਾ, ਜਿਹੜੇ ਮਤਲਬ ਦੂਜੇ ਹੈਗੇ, ਦੇਖ ਜਿਹੜੇ ਆਪਾਂ ਹਨਾ ਆਪਣੇ ਇੰਡੀਆ 'ਚ ਰਹਿੰਦੇ ਨੇ, ਉਹ ਤਾਂ ਘੀਆ ਤੋਂ ਦੁਖੀ ਹੋ ਗਏ ਹਨਾ, ਪਰ ਜਿਹੜੇ ਬਾਹਰਲੇ ਦੇਸ਼ਾਂ 'ਚ ਬੈਠੇ ਆ,
ਦੁਖੀ ਹੋ ਗਏ। ਉਹਨਾਂ ਨੂੰ ਫਿਰ ਕਹਿੰਦੇ ਨੇ ਵੀ ਸਾਨੂੰ ਉਹ ਲੱਗਦਾ ਏ ਵੀ ਉੱਧਰ ਮਹਿੰਗਾ ਬਹੁਤ ਆ, ਅਸੀਂ ਤਰਸਦੇ ਆ ਕਹਿੰਦੇ ਤਾਜ਼ੀ ਸਬਜ਼ੀ ਨੂੰ।
ਉਹ ਕਮੈਂਟ ਹੋਰ ਉਹ ਕਮੈਂਟ ਕਰਕੇ ਸਾਨੂੰ ਸਮਝਾਉਂਦੇ ਨੇ ਵੀ ਹਨਾ ਵੀ ਬਣਾਏ ਕਰੋ, ਤੁਹਾਨੂੰ ਫਰੈਸ਼ ਚੀਜ਼ ਮਿਲ ਰਹੀ ਹੈ ਤਾਂ ਹਨਾ ਵਧੀਆ ਮਿਲ ਰਹੀ ਹੈ। ਸਾਨੂੰ ਪੁੱਛ ਕੇ ਦੇਖੋ ਉੱਧਰ ਹਨਾ, ਘੀਆ ਨੂੰ ਵੀ ਤਰਸਦੇ ਆ, ਪਤਾ ਨਹੀਂ ਕਿੰਨੇ ਘੀਆ ਕਿੰਨੇ ਕਿੰਨੇ ਦੀ ਰੇਟ ਵੀ ਲਿਖਦੇ ਨੇ, ਹੁਣ ਮੈਨੂੰ ਯਾਦ ਨਹੀਂ।
ਉਹ ਰੇਟ ਦੱਸਦੇ ਨੇ ਅੱਧੇ ਹੀ, ਉਹ ਪੌਂਡ ਦੱਸਦੇ ਨੇ, ਅੱਧੇ ਯੂਰੋ ਦੱਸਦੇ ਨੇ, ਯੂਰਪਨ ਦਾ।
ਹਾਂ, ਮਤਲਬ ਜਿੱਥੇ ਵੀ ਜਿਹੜਾ ਉਹ ਹੈਗਾ ਉਹ ਦੱਸਦੇ ਆ ਆਪਦਾ ਰੇਟ, ਤਾਂ ਕਰਕੇ ਕਹਿੰਦੇ ਵੀ ਘੀਆ ਖਾਓ ਵੀ ਤੁਹਾਨੂੰ ਘੱਟ
ਹਾਂ, ਉਹ ਦੱਸਦੇ ਨੇ। ਲੈ ਇੱਕ ਉਦਣ ਮੈਨੂੰ ਕਮੈਂਟ ਆਇਆ ਸੀ, ਪਤਾ ਨੀ ਕਿਹਦਾ ਹਨਾ, ਜੋਬਨਪ੍ਰੀਤ ਦੀ ID ਤੋਂ, ਉਹ ਯੂਰੋ ਮਤਲਬ ਯੂਰਪ ਚ ਰਹਿੰਦੇ ਹੋਣੇ, ਕਹਿੰਦੇ ਸਾਡੇ ਪਤਾ ਨੀ ਕਿੰਨੇ ਯੂਰੋ ਦਾ ਤੇ ਇੰਡੀਆ ਦਾ ਉਹ 3500 ਰੁਪਈਆ।
ਹਾਂ ਹਾਂ ਹਾਂ, ਲੈ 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 ਪਤਾ 3500 ਦਾ ਘੀਆ, ਉਹ ਇਹ ਫ੍ਰੀ ਵੰਡ ਰਹੇ ਆ 3500-3500 ਦੇ ਘੀਏ, ਦੇਖ ਲਓ।
3500 ਦਾ ਕੀ ਆ? ਹਾਂ, ਇੰਨਾ ਮਹਿੰਗਾ ਹੈ, ਕਹਿੰਦੇ ਇੰਡੀਆ ਦਾ 3500 ਰੁਪਈਆ, ਉਹ ਮੈਨੂੰ ਕਮੈਂਟ ਆਇਆ ਤਾ ਕਿਸੇ।
ਹੋਰ ਹਾਂ,
ਕਿੰਨਾ ਮਹਿੰਗਾ ਉੱਧਰ।
ਹੋਰ
ਨਾਲੇ ਉਹ ਵੀ ਫਰੈਸ਼ ਨਹੀਂ, ਆਪਣੇ ਫਰੈਸ਼ ਆ।
ਆਪਣੇ ਤਾਜ਼ੇ ਤਾਜ਼ੇ ਵਿਕ ਰਹੇ ਆ, ਦੇਖ ਲੈ ਤਾਜ਼ੀ ਤਾਜ਼ੀ 3500-3500 ਦੇ ਲੈ ਜਾਓ ਉਰੇ ਤੇ।
ਹੋਰ ਲੈ ਜੋ ਉਰੇ ਆ ਕੇ।
ਚੱਲ 3500 ਛੱਡੋ, 2000 ਦਾ ਇੱਕ ਘੀਆ ਲੈ ਜਾਓ।
ਮੰਮਾ, ਮੰਮਾ, ਹਾਕਾਂ ਪੈ ਰਹੀਆਂ ਨੇ।
ਹਾਂ ਪੁੱਤ, ਸਾਜਰੇ ਉੱਠ ਜੀ।
6 ਵਜੇ ਸਬਜ਼ੀ ਧਰਨੀ।
ਕੀ?
ਇਹਨੂੰ ਨਾ ਕੁਛ ਨਹੀਂ,
ਕਿਹਨੂੰ ਕਹੇ ਸਾਜਰੇ ਉੱਠ ਖੜੀ?
ਮੇਰੀ ਦਰਾਣੀ ਨੂੰ
ਕਿਉਂ, ਕਿੱਥੇ ਜਾਣਾ?
ਅਸੀਂ ਜਾਣਾ ਕਿਤੇ, ਦੱਸਿਆ ਨਾਲੇ ਸਬਜ਼ੀ ਜਾਣਾ 5:30 ਵਜੇ।
ਨਾ ਸਭ।
5:30 ਵਜੇ ਦੇਖੂਗੇ, ਦੇਖੂਗੇ 5:30 ਵਜੇ ਉੱਠੂਗੇ,
ਕੱਲ ਤਾਂ ਪੰਚਮੀ ਵੀ ਨਹੀਂ ਹੈਗੀ। ਹੈਂ
ਸਰਪ੍ਰਾਈਜ਼ ਦਵਾਂਗੇ, ਸਰਪ੍ਰਾਈਜ਼।
ਜਦ ਉੱਠੋਗੇ 5:30।
ਹੈਂ।
ਹੋਰ
ਸਰਪ੍ਰਾਈਜ਼ ਦਵਾਂਗੇ ਤੁਹਾਨੂੰ ਉੱਠ ਕੇ। ਜਾਂ ਤੁਸੀਂ ਉੱਠੋਗੇ, ਮੈਂ ਤਿਆਰ ਹੋਈ ਮਿਲੂੰਗੀ ਤੁਹਾਨੂੰ ਉਦਣ ਵਾਂਗੂ।
ਉੱਠਣਾ 6 ਵਜੇ ਆ। ਦੇਖੀ ਜੀ ਫਿਰ ਤਿਆਰ ਹੋਈ
ਮੈਂ ਵੀ ਹੋ ਜਾਊਂਗੀ ਫਿਰ ਤੈਨੂੰ ਦੇਖ ਕੇ, ਤੈਨੂੰ ਦੇਖ ਕੇ ਮੈਂ ਵੀ ਤਿਆਰ ਹੋ ਜਾਣਾ।
ਉਹਦੀ ਕੱਲ ਪਰਸੋਂ ਮੈਂ ਪੰਚਮੀ ਨੂੰ ਉੱਠੀ, ਮੰਮੀ ਉੱਠੀ 5:15 ਵਜੇ, ਕਹਿੰਦੀ ਕੌਣ ਨਹਾ ਰਿਹਾ?
ਹਾਂ ਹਾਂ
ਮੈਂ ਕਿਹਾ ਹਰਜਿੰਦਰ ਅਵਰਾਜ ਦੇ ਡੈਡੀ।
ਹਾਂ।
ਕਹਿੰਦੀ ਤੁਸੀਂ ਕਿੱਥੇ ਜਾਣਾ ਏ? ਮੈਂ ਤੁਸੀਂ ਤਿਆਰ ਹੋਈ ਨੀ ਦੇਖੀ ਹੈਗੀ। ਪੰਜ।
ਕਹਿੰਦਾ ਮੈਂ ਵੀ ਭੁੱਲ ਗਈ ਤੀ ਵੀ ਤੂੰ ਕਿੱਥੇ, ਵੀ ਅੱਜ ਵੀ ਸਾਜਰੇ ਗੱਡੀ ਮੈਨੂੰ ਐ ਤਾਂ ਵੀ ਸ਼ਾਇਦ ਹਰਜਿੰਦਰ ਗਿਆ ਏ।
ਹਾਂ ਹਾਂ,
ਬਾਅਦ ਚ ਮੇਰੇ ਯਾਦ ਆਇਆ, ਮੈਂ ਕਿਹਾ ਤੈਂ ਪੰਚਮੀ ਤੇ ਜਾਣਾ ਤਾਂ, ਬਾਅਦ ਚ ਯਾਦ ਆਇਆ ਜਦ ਯੂ ਵੀ ਹਾਕਾ ਮਾਰਦਾ ਫਿਰ ਰਿਹਾ ਤਾਂ ਚਾਚੂ ਕਿੱਥੇ ਆ, ਚਾਚੂ ਕਿੱਥੇ ਆ, ਵੀ ਮੈਂ ਪੁੱਛਣਾ ਪਾਪਾ ਦਾ ਬਰਥਡੇ ਕਦ ਆ।
ਹੋਰ ਮੈਂ ਤਾਂ ਆਪ ਉਰਾ ਹੋ ਜਾ।
ਮੈਂ ਕਿਹਾ ਚਾਚੂ ਨੇ ਕਹਾ ਜਨਮ ਕਰ ਚਾਚੂ ਕਾ ਜਨਮ ਦਿਨ ਵਾਲੇ ਦਿਨ ਕੋਲ ਤਾਂ
ਪੁੱਛਣ ਜਾ ਰਿਹਾ ਤੇ
ਸਾਨੂੰ
ਉਹਦੇ।
ਬੀਬੀ ਨੂੰ ਕਹਿ ਰਿਹਾ, ਉਹਦਾ ਬੀਬੀ ਨੂੰ ਕਹਿ ਰਿਹਾ ਸੀ,
ਆਪਣੇ ਆਪਣੇ ਪਤਾ ਨਹੀਂ।
ਹਾਂ
ਕਹਿੰਦਾ ਮੇਰੇ ਡੈਡੀ ਦਾ ਉਹ ਕਾਹਦਾ, ਬੀਬੀ ਕਹਿੰਦੀ ਮੈਨੂੰ ਕੀ ਪਤਾ ਕਾਹਦਾ, ਕਹਿੰਦਾ ਤੇਰੇ
ਨਾ ਪਹਿਲਾਂ ਐ ਕਹਿ ਰਿਹਾ ਤਾਂ ਮੈਂ ਚਾਚੂ ਨੂੰ ਪੁੱਛ ਗਿਆ ਨਾ, ਮੈਂ ਕਿਹਾ ਚਾਚੂ ਕਾ ਜਨਮ ਦਿਨ ਵਾਲੇ ਦਿਨ ਕੋਲ ਬੈਠਾ ਤਾਂ ਉਹਦੇ ਜਿਹੜਾ ਤੈਨੂੰ ਦੱਸੂਗਾ।
ਆਹੋ।
ਮੌਸਮ ਕਿੰਨਾ ਠੰਡਾ ਹੋ ਰਿਹਾ ਹਨਾ।
ਲਾਇਆ ਵਾ ਨਹੀਂ ਨਾ, ਲਾਇਆ ਵਾ ਨਹੀਂ ਹੈਗਾ।
ਹੈ ਓਕੇ। ਮੌਸਮ
ਹਾਂ, ਫਰਕ ਪੈ ਗਿਆ।
ਮੌਸਮ ਤਾਂ ਇਹੋ ਜਿਹਾ ਹੋ ਰਿਹਾ ਵੀ ਬਾਹਰ ਮੰਜੇ ਡਾ ਕੇ ਪੈ ਜਾਓ।
ਕਹਿੰਦੇ ਸਰਹੰਦ ਗੋਡੇ ਗੋਡੇ ਪਾਣੀ ਖੜਾ।
ਹੋਏ ਹੋਏ, ਡਰ ਗਿਆ।
ਲੋ ਜੀ, ਮੈਂ ਅੱਜ ਦੇਣ ਲੱਗੀ ਹਾਂ ਸਾਰੇ ਕਮੈਂਟਾਂ ਦੇ ਜਵਾਬ। ਤਕਰੀਬਨ ਦੇਖੋ, ਜਵਾਬ ਦੇਣ ਵਾਲੇ ਤਾਂ ਕਮੈਂਟ ਕੋਈ ਹੈ ਹੀ ਨਹੀਂ ਹਨਾ ਵੀ। ਬਸ ਮੈਂ ਮਤਲਬ ਜਿਵੇਂ ਪਹਿਲਾਂ ਦੱਸਿਆ ਹੋਇਆ ਸੀਗਾ ਵੀ ਮੈਂ ਇੱਕ ਮਹੀਨੇ ਬਾਅਦ ਕਮੈਂਟ ਪੜ੍ਹਿਆ ਨਾ, ਸੌਰੀ, ਨਾਮ ਲਿਆ ਕਰੂੰਗੀ ਸਭ ਦਾ। ਉਹ ਮੈਂ ਹੁਣ 2-3 ਮਹੀਨੇ ਹੋ ਗਏ ਕਦੇ ਲਏ ਨਹੀਂ ਸੀਗੇ। ਤਾਂ ਜਿਹਦਾ ਕੋਈ ਸਵਾਲ ਜਵਾਬ ਆ ਹਨਾ, ਮੈਂ ਉਹ ਵੀ ਮਤਲਬ ਉਹ ਕਰ ਦੂੰਗੀ। ਮੈਂ ਲਿਖ ਕੇ ਜਾਂ ਨੋਟ ਕਰਕੇ ਤਾਂ ਇਸ ਵਾਰ ਰੱਖੇ ਨਹੀਂ ਹੈਗੇ। ਮੈਨੂੰ ਸਵਾਲ ਜਵਾਬ ਕੋਈ ਆਂਦਾ ਵੀ ਨਹੀਂ ਹੈਗਾ। ਜਿਹਦਾ ਕੋਈ ਆਂਦਾ ਏ, ਮੈਂ ਕਮੈਂਟਾਂ 'ਚ ਉਹਦਾ ਰਿਪਲਾਈ ਕਰ ਦਿੰਦੀ ਆ। ਬਸ ਸਾਰਿਆਂ ਦੇ ਬਹੁਤ ਵਧੀਆ ਕਮੈਂਟ ਆਉਂਦੇ ਨੇ ਜਿੰਨੇ ਵੀ ਹੈਗੇ ਹਨਾ। ਹੁਣ ਜਿਨ੍ਹਾਂ ਦੇ ਨਾਮ ਪੜੂੰਗੀ ਹਨਾ, ਵੀ ਮਤਲਬ ਇਹ ਵੀ ਨਹੀਂ ਹੈਗਾ ਵੀ ਉਹੀ ਕਰਦੇ ਨੇ, ਹੋਰ ਵੀ ਹੈਗੇ ਆ, ਨਵੇਂ ਵੀ ਆਈ ਜਾਂਦੇ ਆ, ਆਪਣੇ ਪੁਰਾਣੇ ਵੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ ਉਹ ਵੀ ਨੇ। ਤੇ ਵੀ ਮਤਲਬ ਵੀ ਹੁਣ ਕਈ ਵਾਰ ਕਮੈਂਟ 'ਚ ਇੱਕ ਵੀਡੀਓ ਤੇ ਆਪਾਂ ਨਾਮ ਦੇਖਦੇ ਆ ਹਨਾ, ਬਾਕੀ ਹੁਣ ਕਈ ਵਾਰ ਭੁੱਲ ਵੀ ਜਾਂਦੇ ਆ। ਜੇ ਕਿਸੇ ਦਾ ਨਾਮ ਰਹਿ ਵੀ ਗਿਆ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸ ਦਿਓ ਵੀਡੀਓ 'ਚ ਕਮੈਂਟ ਕਰਕੇ, ਇਹ ਵਾਲੀ ਵੀਡੀਓ 'ਚ, ਤਾਂ ਮੈਂ ਉਹਨਾਂ ਦਾ ਨਾਮ ਵੀ ਜ਼ਰੂਰ ਲੈ ਦੂੰਗੀ ਵੀਡੀਓ 'ਚ। ਕਿਉਂਕਿ ਇੱਕ ਵੀਡੀਓ ਆਪਾਂ ਕੱਢੀ ਆ ਤੇ ਜ਼ਿਆਦਾਤਰ ਉਹਦੇ ਕਮੈਂਟ ਹਨਾ, ਇੱਕ ਹੋਰ ਹੈਗੇ ਆ ਕਈ, ਮਤਲਬ ਉਹ ਤੇ ਕਾਫੀ ਹੈਗਾ 200-300 ਕਮੈਂਟ ਆਇਆ ਹੋਇਆ। ਫਿਰ ਇੰਨਾ ਇਸ ਟਾਈਮ ਮੈਂ ਕਿਹਾ ਮੇਰੇ ਤੋਂ ਪੜ੍ਹਿਆ ਨਹੀਂ ਜਾਣਾ ਹੈਗਾ, ਕਿਉਂਕਿ ਰਾਤ ਦਾ ਟਾਈਮ ਹੈ ਹਨਾ। ਅੱਜ ਕੰਮ ਵੀ ਇੰਨਾ ਉਲਝ ਗਿਆ ਸੀਗਾ ਘੀਆ ਦੀ ਸਬਜ਼ੀ ਦੇ ਚੱਕਰ 'ਚ, ਕਿਉਂਕਿ ਘੀਆ ਦੀ ਸਬਜ਼ੀ ਅੱਜ ਕਿਸੇ ਨੇ ਨਹੀਂ ਖਾਧੀ ਨਹੀਂ ਹੈਗੀ। ਮਤਲਬ ਸਭ ਦੀਆਂ ਐਟਮਾਂ ਅੱਡ ਅੱਡ ਹੁਣ ਬਣੀਆਂ ਨੇ, ਤਾਂ ਉਹ ਬਣਾ ਕੇ, ਖਾ ਪੀ ਕੇ, ਭਾਂਡੇ ਮਾਂਜ ਕੇ, ਸਾਰਾ ਕੰਮ ਨਿਬੇੜ ਕੇ ਹੁਣ ਮੈਂ ਵਿਹਲੀ ਹੋ ਕੇ ਬੈਠੀ ਹਾਂ। ਸਭ ਦੀਆਂ ਐਟਮਾਂ ਅੱਡ ਅੱਡ ਬਣੀਆਂ ਨੇ ਅੱਜ। ਅੱਜ ਘੀਆ ਦੀ ਸਬਜ਼ੀ ਕਿਸੇ ਨੇ ਨਹੀਂ ਖਾਈ ਹੈਗੀ, ਮਤਲਬ ਬਸ ਮੰਮੀ ਉਹਨਾਂ ਨੇ ਖਾਈ ਹੈ, ਬੀਬੀ ਨੇ, ਮੰਮੀ ਡੈਡੀ ਤੇ ਜਸਪਾਲ ਨੇ, ਹੋਰ ਕਿਸੇ ਨੇ ਨਹੀਂ ਖਾਈ ਹੈਗੀ। ਮੈਨੂੰ ਵੀ ਈਵਨ ਕਿ ਬਸ ਉਹਨਾਂ ਨੇ ਵੀ ਔਖੀ ਹੋ ਖਾਈ ਹੈ, ਪਰ ਖਾਣੀ ਪੈਂਦੀ ਹੈ ਹੁਣ ਲਾਸਟ ਕੀ ਆ। ਬਸ ਇਹੀ ਜਿਹੀ ਉਹ ਖਾਈ। ਯੂਵੀ ਨੂੰ ਪਰੌਂਠੇ ਬਣਾ ਕੇ ਦੇਣਾ ਤੇ ਚਾਚੂ ਨੇ ਖਾਈ, ਨਾ ਮੈਂ ਨਾ ਚਾਚੀ, ਸਾਨੂੰ ਤਾਂ ਪਸੰਦ ਹੀ ਨਹੀਂ ਆਉਂਦੇ।
First comment.
ਚਲੋ ਜੀ, ਫਸਟ ਕਮੈਂਟ ਹੈਗਾ ਸੁਖਵਿੰਦਰ ਸਿੰਘ। ਤੇ ਇਹ ਹੁਣ ਨਾ ਕਈ ਨਾਮ ਇੱਦਾਂ ਦੇ ਨੇ ਵਿੱਚ, ਉਹ ਮੈਂ ਦੱਸੀ ਜਾਊਂਗੀ ਕਿਹੜੇ ਹਰ ਰੋਜ਼ ਡੇਲੀ ਕਮੈਂਟ ਕਰਦੇ ਨੇ। ਉਹ ਮੈਨੂੰ ਕੁਛ ਕੁਛ ਦੇ ਨਾਮ ਯਾਦ ਵੀ ਨੇ। ਜੇ ਮੈਂ ਭੁੱਲ ਗਈ ਤਾਂ ਪਲੀਜ਼ ਮੈਨੂੰ ਮਾਫ ਕਰ ਦਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਸਾਡਾ ਨਾਮ ਨਹੀਂ ਲਿਆ, ਤਾਂ ਮੈਂ ਜ਼ਰੂਰ ਲੈ ਦੂੰਗੀ ਹਨਾ।
ਮੰਮਾ ਜੀ।
ਹੁਣ ਬੋਲਣਾ ਨਹੀਂ, ਉਹ ਵੀ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ। ਸੁਖਵਿੰਦਰ ਸਿੰਘ, ਇਹ ਵੀ ਡੇਲੀ ਕਮੈਂਟ ਕਰਦੇ ਨੇ। ਮਨਜੀਤ ਕੌਰ, ਇਹ ਵੀ ਮੈਨੂੰ ਹਰ ਰੋਜ਼ ਕਮੈਂਟ ਕਰਦੇ ਨੇ। ਮਨਜੀਤ ਕੌਰ ਭੈਣੇ, ਮਤਲਬ ਇਹਨਾਂ ਦੀ ਵੀ ਲਾਈਫ ਕਮੈਂਟਾਂ 'ਚ ਮੈਨੂੰ ਲਿਖ ਕੇ ਸਭ ਕੁਝ ਦੱਸਦੇ ਨੇ, ਤਾਂ ਇਹਨਾਂ ਦੀ ਵੀ ਲਾਈਫ ਮੇਰੀ ਤਰ੍ਹਾਂ ਹੀ ਆ। ਕੋਈ ਗੱਲ ਨਹੀਂ, ਜਿਵੇਂ ਮੈਨੂੰ ਸਾਰਿਆਂ ਨੇ ਸਮਝਾਇਆ ਹਨਾ ਵੀ ਕਿਸੇ ਦੀ ਜ਼ਿੰਦਗੀ 'ਚ ਕੋਈ ਸੁੱਖ ਨਹੀਂ ਹੁੰਦਾ, ਹਰ ਇੱਕ ਜ਼ਿੰਦਗੀ ਦੁਖੀ, ਪਤਾ ਨਹੀਂ ਕਿੰਨੇ ਕੁ ਦੁਖੀ ਹੁੰਦੇ ਨੇ। ਤਾਂ ਕੋਈ ਗੱਲ ਨਹੀਂ ਭੈਣੇ, ਬਸ ਜਿਵੇਂ ਮੈਨੂੰ ਸਮਝਾਇਆ ਉਹਦੇ ਆਪਣੇ ਆਪਣੇ ਮਨ ਨੂੰ ਵੀ ਸਮਝਾਇਓ ਜ਼ਰੂਰ। ਮਨਜੀਤ ਕੌਰ ਹਰ ਰੋਜ਼ ਡੇਲੀ ਬੜੇ ਬੜੇ ਸੋਹਣੇ ਕਮੈਂਟ ਕਰਦੇ ਨੇ। ਤੇ ਜੈਜ਼ਵੀਰ ਰਾਏ, ਜੈਜ਼ਵੀਰ ਰਾਏ ਨੂੰ ਮੈਂ ਪਰਸਨਲੀ ਜਾਣਦੀ ਹਾਂ ਤੇ ਮੇਰੇ ਨਾਨਕੇ ਪਿੰਡ ਬਾਰਨ ਦੇ ਨੇ ਇਹ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਡੇਲੀ ਕਮੈਂਟ ਕਰਨ। ਨਹੀਂ ਡੇਲੀ, ਕਦੇ ਕਦੇ ਕਰਦੇ, ਪਰ ਵੀਡੀਓਜ਼ ਰੋਜ਼ ਦੇਖਦੇ ਨੇ, ਡੇਲੀ ਦੇਖਦੇ ਨੇ। ਕਿਉਂਕਿ ਜਿਹੜੇ ਕਮੈਂਟ ਨਹੀਂ ਕਰਦੇ, ਇਹਦਾ ਮਤਲਬ ਇਹ ਨਹੀਂ ਵੀ ਵਲੌਗ ਨਹੀਂ ਦੇਖਦੇ, ਵਲੌਗ ਸਾਰੇ ਡੇਲੀ ਦੇਖਦੇ ਨੇ ਹਨਾ।
ਤੇ ਪੰਜਾਬੀ ਕਿਚਨ ਵਲੌਗਸ, ਇਹ ਵੀ ਜ਼ਿਆਦਾਤਰ ਕਮੈਂਟ ਕਰਦੇ ਨੇ, ਬਹੁਤ ਜ਼ਿਆਦਾ ਕਰਦੇ ਨੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਇਹਨਾਂ ਨੇ ਕੱਲ੍ਹ ਵਾਲੀ ਵੀਡੀਓ 'ਚ ਮੈਨੂੰ ਕਮੈਂਟ ਕੀਤਾ ਸੀਗਾ ਵੀ ਸਾਡੇ ਇਹ ਮੱਥਾ ਨਹੀਂ ਟਿਕਦਾ ਹੈਗਾ ਜਿਹੜਾ ਅਸੀਂ ਫੁੱਲਮ ਦਾ ਟੇਕਿਆ। ਹਾਂ, ਇਹ ਸਵਾਲ ਕਈਆਂ ਦੇ ਮਨ 'ਚ ਆਇਆ ਏ, ਮੈਨੂੰ ਕਮੈਂਟ ਕਰਕੇ ਕਈਆਂ ਨੇ ਦੱਸਿਆ ਵੀ ਤੁਸੀਂ ਫੁੱਲਮ ਦਾ ਮੱਥਾ ਨਹੀਂ ਟੇਕਦੇ ਹੈ ਨਾ। ਕੱਲ੍ਹ ਵਾਲੀ ਵੀਡੀਓ 'ਚ ਬਹੁਤ ਸਾਰਿਆਂ ਦਾ ਕਮੈਂਟ ਆਇਆ ਏ ਵੀ ਸਾਡੇ ਮੱਥਾ ਨਹੀਂ ਟੇਕਦੇ, ਕੋਈ ਕਹਿੰਦਾ ਸਾਡੇ ਵੱਲ ਨਹੀਂ ਟੇਕਦੇ। ਇਹ ਮੱਥਾ ਹੈ ਨਾ ਜਿਹੜਾ ਫੁੱਲਮ ਦਾ, ਉਹ ਕਈ ਕਿਤੇ ਕਿਤੇ ਟੇਕਦੇ ਨੇ, ਹਰ ਕਿਤੇ ਜਗ੍ਹਾ ਤੇ ਨਹੀਂ ਇਹ ਟੇਕਦੇ ਹੈਗੇ। ਤਾਂ ਜਿਵੇਂ ਸਾਡੇ ਟੇਕਦੇ ਨੇ, ਤੇ ਵੀ ਨਹੀਂ ਹੈਗਾ ਵੀ ਹਨਾ ਵੀ ਤੁਹਾਡੇ ਇਲਾਕੇ 'ਚ ਜਾਂ ਤੁਸੀਂ ਨਹੀਂ ਟੇਕਦੇ ਤਾਂ ਹੋਰ ਕੋਈ ਵੀ ਨਹੀਂ ਸ਼ਾਇਦ ਟੇਕਦੇ, ਕੀ ਪਤਾ ਟੇਕਦੇ ਹੋਵੇ ਕੋਈ। ਆਪਾਂ ਹਰ ਘਰ ਜਾ ਕੇ ਨਹੀਂ ਨਾ ਦੇਖਦੇ ਹੈਗੇ ਜਾਂ ਹਰ ਪਿੰਡ ਨਹੀਂ ਜਾ ਕੇ ਦੇਖਦੇ ਹਨਾ, ਵੀ ਕਿਸੇ ਕਿਸੇ ਪਿੰਡ, ਯਾਨੀ ਕਿ ਹਰ ਸ਼ਹਿਰ 'ਚ ਕਿਸੇ ਕਿਸੇ ਪਿੰਡ 'ਚ ਟੇਕਿਆ ਜਾਂਦਾ ਏ। ਤੇ ਜਿਵੇਂ ਮੈਂ ਬਚਪਨ ਤੋਂ ਹੀ ਸਾਡੇ ਵੀ ਟਿਕਦਾ ਸੀਗਾ, ਇੱਥੇ ਵੀ ਟਿਕਦਾ। ਤੇ ਅੱਗੇ ਹੈ ਜੋਹਰ ਢਿੱਲੋਂ, ਉਹ ਤੋਂ ਬਾਅਦ ਹੈਗਾ ਸੁਰਦੀਪ ਕੌਰ। ਸੁਰਦੀਪ ਕੌਰ ਜੀ ਦਾ ਵੀ ਰੋਜ਼ ਕਮੈਂਟ ਆਉਂਦਾ ਹੈ, ਹਰ ਰੋਜ਼, ਤਾਂ ਬਹੁਤ ਫੈਮਿਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਹਰਪ੍ਰੀਤ ਕੌਰ, ਇਹਨਾਂ ਦਾ ਵੀ ਹੁਣ ਕਈ ਦਿਨ ਹੋ ਗਏ ਕਮੈਂਟ ਡੇਲੀ ਆਉਂਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੰਨੇ ਵਧੀਆ ਵਧੀਆ ਕਮੈਂਟ ਕਰਨ ਲਈ। ਗੁਰਪ੍ਰੀਤ, ਉਹ ਤੋਂ ਬਾਅਦ ਅੰਮੂ ਦੀਪ, ਅੰਮੂ ਵਲੌਗਸ, ਜਸਮਾਨ ਬਰਾੜ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਇਹਨਾਂ ਦਾ ਵੀ ਕਈ ਵਾਰ ਕਮੈਂਟ ਆਇਆ ਏ। ਸੰਦੀਪ ਸਿੰਘ, ਇਹ ਵੀ ਡੇਲੀ ਕਮੈਂਟ ਕਰਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕਦੇ ਵੀ ਕਿਸੇ ਨੇ ਵੀ ਅੱਜ ਤੱਕ ਕੋਈ ਬੁਰਾ ਕਮੈਂਟ ਨਹੀਂ ਕੀਤਾ। ਜਿਸ ਕਿਸੇ ਨੇ ਕੀਤਾ ਵੀ ਹੈ ਨਾ, ਉਹ ਇੱਕ ਅੱਧੀ ਵਾਰ ਕਰਦਾ ਹੈ, ਫਿਰ ਉਹ ਮੁੜ ਕੇ ਕਮੈਂਟ ਹੀ ਨਹੀਂ ਕਰਦਾ ਹੈਗਾ। ਪਰ ਜਿਹੜੇ ਹੁਣ ਇਹ ਰੋਜ਼ ਕਮੈਂਟ ਡੇਲੀ ਕਰਦੇ ਨੇ ਹਨਾ, ਮੈਂ ਉਹਨਾਂ ਦੇ ਨਾਮ ਜ਼ਰੂਰ ਲੈ ਰਹੀ ਹਾਂ। ਸੰਦੀਪ ਸਿੰਘ, ਇਹਨਾਂ ਦਾ ਲੈਤਾ ਹਾਂ। ਦੀਪ ਸੈਣੀ ਵਲੌਗਸ, ਇਹਨਾਂ ਦੇ ਫੋਨ ਵੀ ਸਾਡੇ ਨਾਲ ਗੱਲ ਹੋਈ ਹੈ, ਜਰਮਨੀ ਤੋਂ ਨੇ, ਬਹੁਤ ਵਧੀਆ ਕਮੈਂਟ, ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸਾਨੂੰ ਦਰਾਣੀ ਜਠਾਣੀ ਨੂੰ, ਸਾਰੀ ਫੈਮਿਲੀ ਨੂੰ। ਹਰਜਪ ਗੇਮਿੰਗ, ਐਚ ਕੌਰ, ਐਚ ਕੌਰ ਦਾ ਵੀ ਡੇਲੀ ਕਮੈਂਟ ਆਉਂਦਾ ਏ, ਸਾਨੂੰ ਬਹੁਤ ਮਤਲਬ ਬਹੁਤ ਫੈਮਿਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ। ਐਚ ਕੌਰ, ਇਹਨਾਂ ਦਾ ਨਾਮ ਹੈਗਾ ਸ਼ਾਇਦ ਗੁਰਮੀਤ ਕੌਰ। ਅੰਮ੍ਰਿਤ ਪੰਧੇਰ, ਅੰਮ੍ਰਿਤ ਪੰਧੇਰ ਵੀ ਬਹੁਤ ਵਧੀਆ ਕਮੈਂਟ ਕਰਦੇ ਨੇ, ਮੈਨੂੰ ਲੱਗਦਾ ਸ਼ਾਇਦ ਕੈਨੇਡਾ ਤੋਂ ਨੇ। ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਸਾਡੀ ਫੈਮਿਲੀ ਨੂੰ ਹੈ ਨਾ ਇੰਨਾ ਪਿਆਰ ਕਰਨ ਲਈ। ਸਾਡੀ ਇਹ ਹੁਣ ਸਾਡੀ ਨਹੀਂ, ਇਹ ਆਪਣੀ ਸਾਰਿਆਂ ਦੀ ਉਹ ਫੈਮਿਲੀ ਬਣ ਚੁੱਕੀ ਹੈ, ਜਿੰਨੇ ਵੀ ਹੈ ਨਾ ਸਾਡੇ ਨਾਲ ਜੁੜ ਗਏ, ਇਹ ਆਪਣੀ ਫੈਮਿਲੀ ਅੱਗੇ ਵੱਧਦੀ ਹੋ ਜਾ ਰਹੀ ਹੈ ਤੇ ਅੱਗੇ ਵੱਧਦੀ ਰਹੂਗੀ। ਸਰਬਜੀਤ ਧਾਲੀਵਾਲ, ਤੇਜਵੀਰ ਸਿੰਘ, ਤੇਜਵੀਰ ਸਿੰਘ ਜੀ ਦਾ ਵੀ ਰੋਜ਼ ਡੇਲੀ ਕਮੈਂਟ ਆਉਂਦਾ ਹੈ ਡੇਲੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਇੰਨਾ ਫੈਮਿਲੀ ਨੂੰ ਹੈ ਨਾ ਪਿਆਰ ਦੇਣ ਲਈ, ਤੁਸੀਂ ਬਹੁਤ ਪਿਆਰ ਕਰਦੇ ਹੋ ਇਸ ਫੈਮਿਲੀ ਨੂੰ। ਤੇ ਅੱਗੇ ਹੈਗਾ ਏਕਮ ਪ੍ਰੀਤ। ਕਈ ਨਾ ਆਈਡੀਆਂ ਦੇ ਮੈਨੂੰ ਨਾਮ ਨਹੀਂ ਦੇਖੋ ਪਤਾ ਚੱਲ ਰਹੇ ਹੈਗੇ, ਸਿਰਫ ਆਈਡੀਆਂ ਇਹ ਨਾਮ ਨਹੀਂ ਹੈਗਾ ਕੋਈ। ਤਲਵਿੰਦਰ ਕੌਰ, ਤਲਵਿੰਦਰ ਕੌਰ ਜੀ ਦਾ ਵੀ ਰੋਜ਼ ਆਂਦਾ ਏ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਫੈਮਿਲੀ ਨੂੰ ਇੰਨਾ ਪਿਆਰ ਕਰਨ ਲਈ। ਰਣਜੀਤ ਸਰਾਓ, ਪਰਮਜੀਤ ਕੌਰ, ਪਰਮਜੀਤ ਕੌਰ ਯੂਕੇ ਤੋਂ ਨੇ, ਯੂਕੇ USA, UK ਸ਼ਾਇਦ, ਸੌਰੀ ਜੀ। ਮੈਨੂੰ ਵੀ ਕਮੈਂਟ 'ਚ ਹੈ ਨਾ ਮੈਨੂੰ ਹੁਣ ਤੱਕ ਦੇਖੋ ਤੁਸੀਂ ਸਾਡੇ ਨਾਲ ਤਕਰੀਬਨ ਸਾਲ ਹੋ ਗਿਆ ਸਾਨੂੰ ਇਹਨਾਂ ਨੂੰ ਜੁੜੇ ਹੋਏ ਨੂੰ, ਤੇ ਸਾਡੇ 'ਚ ਕੋਈ ਸੁੱਖ ਦੁੱਖ ਵੀ ਆਉਂਦਾ ਹੈ, ਹਮੇਸ਼ਾ ਸਾਡੇ ਨਾਲ ਰਹਿੰਦੇ ਨੇ, ਸਾਨੂੰ ਹੈ ਨਾ ਸੁੱਖ ਦੁੱਖ ਸਾਡਾ ਸਾਥ ਦਿੰਦੇ ਨੇ, ਕੋਈ ਗੱਲਬਾਤ ਹੁੰਦੀ ਹੈ ਸਾਨੂੰ ਸਮਝਾਉਂਦੇ ਵੀ ਨੇ। ਇਹ ਯੂਕੇ ਤੋਂ ਨੇ, ਤਾਂ ਇਹ ਜਦ ਵੀ ਕਹਿੰਦੇ ਅਸੀਂ ਇੰਡੀਆ ਆਵਾਂਗੇ ਤੁਹਾਡੇ ਘਰ ਜ਼ਰੂਰ ਆਵਾਂਗੇ, ਸਾਨੂੰ ਜ਼ਰੂਰ ਮਿਲ ਕੇ ਜਾਇਓ ਹੈ ਨਾ। ਤਕਰੀਬਨ ਸਾਰੇ ਹੀ ਪਲੀਜ਼ ਜੇ ਕੋਸ਼ਿਸ਼ ਹੋ ਸਕੇ ਤਾਂ ਪਲੀਜ਼ ਮਿਲਿਓ ਜ਼ਰੂਰ, ਕਿਉਂਕਿ ਤੁਹਾਡੇ ਮਿਲਣ ਨਾਲ ਹੀ ਸਾਨੂੰ ਪਤਾ ਲੱਗੂਗਾ ਨਾ ਤੁਸੀਂ ਸਾਨੂੰ ਇੰਨਾ ਪਿਆਰ ਕਰਦੇ ਹੋ, ਕਿਉਂਕਿ ਅਸੀਂ ਤੁਹਾਨੂੰ ਕਮੈਂਟਾਂ 'ਚ ਹੀ ਪੜ੍ਹ ਕੇ ਪਹਿਚਾਣ ਪਾਉਂਦੇ ਹਾਂ। ਗੁਰਿੰਦਰ ਕੌਰ, ਗੁਰਿੰਦਰ ਕੌਰ ਜੀ ਦਾ ਰੋਜ਼ ਡੇਲੀ ਕਮੈਂਟ ਆਉਂਦਾ ਹੈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਗੁਰਫਤਿਹ ਸਿੰਘ, ਕੁਲਜੀਤ ਕੌਰ, ਇਹਨਾਂ ਦਾ ਵੀ ਡੇਲੀ ਕਮੈਂਟ ਆਉਂਦਾ ਹੈ ਸਾਨੂੰ, ਬਹੁਤ ਬਹੁਤ ਧੰਨਵਾਦ ਜੀ ਸਾਡੀ ਫੈਮਿਲੀ ਨੂੰ ਇੰਨਾ ਪਿਆਰ ਦੇਣ ਲਈ। ਬੱਬੂ ਢਿੱਲੋਂ, ਹਰਵਿੰਦਰ ਕੌਰ, ਅੰਮ੍ਰਿਤਸਰ ਕੈਲੀਫੋਰਨੀਆ, ਇਹਨਾਂ ਦਾ ਵੀ ਡੇਲੀ ਕਮੈਂਟ ਆਉਂਦਾ ਹੈ, ਬਹੁਤ ਫੈਮਿਲੀ ਨੂੰ ਪਿਆਰ ਦਿੰਦੇ ਨੇ। ਦੀਪ ਸੈਣੀ, ਕਿਰਨਪ੍ਰੀਤ ਕੌਰ, ਇਹਨਾਂ ਦਾ ਵੀ ਡੇਲੀ ਆਉਂਦਾ ਏ। ਗੁਰਦੇਵ ਕੌਰ, ਅੱਗੇ ਆਈਡੀ ਅਮਨਦੀਪ ਕੌਰ, ਮਲਕੀਤ ਕੌਰ, ਮਲਕੀਤ ਕੌਰ ਦਾ ਵੀ ਬਹੁਤ ਕਮੈਂਟ ਆਉਂਦਾ ਏ। ਇਹਨਾਂ ਦੇ ਮਤਲਬ ਕਦੇ ਹੀ ਮਿਸ ਹੋਊਗਾ। ਇਹਨਾਂ ਵਿੱਚੋਂ ਜਿਹੜੇ ਡੇਲੀ ਕਮੈਂਟ ਕਰਦੇ ਨੇ ਨਾ, ਮੈਂ ਉਹ ਡੇਲੀ ਦੱਸ ਰਹੀ ਹਾਂ ਵੀ ਡੇਲੀ ਆਉਂਦੇ ਨੇ, ਮਤਲਬ ਜਿਹੜੇ ਅੱਧੇ ਮਤਲਬ ਕਦੀ ਕਦੀ ਹੋ ਜਾਂਦਾ, ਦੇਖੋ ਹਮੇਸ਼ਾ ਤਾਂ ਨਹੀਂ ਹੈ ਨਾ, ਜ਼ਰੂਰੀ ਦੱਸਿਆ ਵਾ ਵੀ ਹਮੇਸ਼ਾ ਹੀ ਕਮੈਂਟ ਕਰਨਾ, ਪਰ ਫੈਮਿਲੀ ਨੂੰ ਉਨਾ ਹੀ ਪਿਆਰ ਦਿੰਦੇ ਨੇ। ਹੈਪੀ ਗੌਰ ਸੀ, ਪਤਾ ਨਹੀਂ ਕੀ ਹੈ, ਸ਼ਾਇਦ ਸਮਝ ਨਹੀਂ ਆ ਰਿਹਾ। ਸਿੰਘ, ਹਾਂਜੀ ਸਿੰਘ, ਇਹ ਅੰਮ੍ਰਿਤਸਰ ਤੋਂ ਨੇ, ਇਹ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਸਾਰੀ ਫੈਮਿਲੀ ਨੂੰ, ਕਈ ਵਾਰ ਇਹਨਾਂ ਨਾਲ ਗੱਲ ਵੀ ਹੋਈ ਆ। ਜਗਜੋਤ ਸਿੰਘ ਮਾਨ, ਇਹ ਵੀ ਫੈਮਿਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ ਹਨਾ। ਤੇ ਮਨਜੀਤ ਬੰਦਾਲ, ਗਗਨ ਗੱਗੀ ਸਿੰਘ, ਕਿਰਨਦੀਪ ਕੌਰ, ਹਰਿੰਦਰ ਸ਼ਰਮਾ, ਹਰਿੰਦਰ ਸ਼ਰਮਾ ਜੀ ਦਾ ਵੀ ਬਹੁਤ ਸੋਹਣੇ ਕਮੈਂਟ ਆਉਂਦੇ ਨੇ, ਫੈਮਿਲੀ ਨੂੰ ਬਹੁਤ ਪਿਆਰ ਕਰਦੇ ਨੇ। ਕੁਕਿੰਗ ਵਿਦ ਕਮਲ, ਰਣਦੀਪ ਕੌਰ, ਸੁਖਚੈਨ ਸਿੰਘ, ਤਲਵਿੰਦਰ ਕੌਰ, ਪ੍ਰਦੀਪ ਕੁਲਾਰ, ਪ੍ਰਦੀਪ ਕੁਲਾਰ, ਹਾਂ ਇਹਨਾਂ ਦਾ ਵੀ ਇੱਕ ਵਾਰੀ ਮੈਨੂੰ ਫੋਨ ਆਇਆ ਸੀਗਾ, ਇਹ ਸਮਾਣੇ ਵਾਲੀ ਸਾਈਡ ਤੋਂ ਨੇ। ਇਮੋਸ਼ਨਲ ਪੰਜਾਬ, ਇਹ ਸਾਡੇ ਆਪਣੇ ਰਿਸ਼ਤੇਦਾਰ ਨੇ, ਇਮੋਸ਼ਨਲ ਪੰਜਾਬ ਤੇ ਗੁਰਫਤਿਹ ਸਿੰਘ ਹਨਾ। ਤੇ ਬਾਕੀ ਨਾ ਦੇਖੋ ਮੈਂ ਛੋਟੀ ਵਾਲੀ ਵੀਡੀਓ ਇੱਕ ਉਹ ਸ਼ਾਇਦ ਪਤਾ ਨਹੀਂ ਅਮਨ ਔਜਲਾ, ਹੋਰ ਪਤਾ ਨਹੀਂ ਕਿੰਨੇ ਕੁ ਨਾਮ ਨੇ।
ਬਹੁਤ ਸਾਰੇ ਨਾਮ ਨੇ ਹਜੇ ਜਿਹੜੇ ਸਾਨੂੰ ਡੇਲੀ ਕਮੈਂਟ ਕਰਦੇ ਨੇ, ਮਤਲਬ ਕਿਸੇ ਕਿਸੇ ਵੀਡੀਓ ਤੇ ਨਹੀਂ ਹੋਊਗਾ ਵੀ ਉਹਨਾਂ ਦਾ ਨਾਮ। ਇੱਕ ਰਾਜਵਿੰਦਰ ਕੌਰ, ਹਾਂ, ਇਹ ਵੀ ਸਾਨੂੰ ਡੇਲੀ ਕਮੈਂਟ ਕਰਦੇ ਨੇ। ਜਿਹੜੇ ਮਾਈਂਡ 'ਚ, ਮੇਰੇ ਮਨ 'ਚ ਆਈ ਜਾਂਦੇ ਨੇ, ਮੈਂ ਤੁਹਾਨੂੰ ਦੱਸੀ ਜਾਂਦੀ ਹਾਂ। ਹੁਣ ਵੀਡੀਓ ਜ਼ਿਆਦਾ ਲੰਬੀ ਹੋ ਗਈ ਹੋਣੀ, ਆਪਾਂ ਐਡੀ ਲੰਬੀ ਕਰਨੀ ਨਹੀਂ ਹੈਗੀ। ਤੇ ਸਵਾਲ ਜਵਾਬ ਦੇਖੋ, ਕਿਸੇ ਦਾ ਵੀ ਕੋਈ ਸਵਾਲ ਜਵਾਬ ਹੁੰਦਾ, ਮੈਂ ਜਿਵੇਂ ਪਹਿਲਾਂ ਦੱਸਿਆ ਤੁਹਾਨੂੰ, ਜ਼ਿਆਦਾਤਰ ਮੈਂ ਸਾਰੇ ਸਵਾਲਾਂ ਦੇ ਜਵਾਬ ਕਮੈਂਟਾਂ 'ਚ ਦੇ ਦਿੰਦੀ ਹਾਂ। ਤੇ ਜੇ ਕਿਸੇ ਦਾ ਰਹਿ ਵੀ ਜਾਂਦਾ ਹੈ ਹਨਾ। ਤੇ ਇੱਕ ਫੋਨ ਕਾਲ, ਫੋਨ ਕਾਲ ਦੇਖੋ, ਜਿਹੜੇ ਜੇ ਮਤਲਬ ਨਾ ਮਤਲਬ ਕੋਈ ਕਮੈਂਟ ਕਰਦਾ ਹੈ ਵੀ ਭੈਣੇ ਤੁਸੀਂ ਗੱਲ ਨਹੀਂ ਕੀਤੀ ਆ ਨਾ, ਸੌਰੀ, ਵੀ ਫੋਨ ਨਹੀਂ ਕੀਤਾ, ਬੈਕ ਕਾਲ ਹੀ ਹੁੰਦੀ ਹੈ ਗੱਲ। ਮੈਂ ਤਕਰੀਬਨ ਸਾਰਿਆਂ ਨਾਲ ਕਰਦੀ ਹਾਂ। ਵੀ ਜਿਹੜੇ ਮੈਨੂੰ ਕਮੈਂਟ 'ਚ ਕਹਿੰਦੇ ਨੇ ਵੀ ਤੁਸੀਂ ਸਾਨੂੰ ਫੋਨ ਕਰਿਓ ਪਲੀਜ਼, ਜਿਵੇਂ ਆਇਆ ਸੀਗਾ ਉਸ ਦਿਨ, ਤਾਂ ਉਸ ਦਿਨ ਜਦੋਂ ਮੇਰੇ ਕੋਲੋਂ ਫੋਨ ਕਰ ਰਹੇ ਸੀਗੇ ਤਾਂ ਮੇਰੇ ਕੋਲ ਟਾਈਮ ਨਹੀਂ ਸੀਗਾ। ਜਦੋਂ ਮੈਂ ਉਹਨਾਂ ਨੂੰ ਫੋਨ ਕੀਤਾ ਸੀ ਰਾਤ ਨੂੰ ਤਾਂ ਉਹਨਾਂ ਕੋਲ ਟਾਈਮ ਨਹੀਂ ਸੀਗਾ। ਹੁਣ ਮੈਨੂੰ 2-3 ਦਿਨ ਹੋ ਗਏ, ਉਹ ਮੈਨੂੰ ਕਮੈਂਟ 'ਚ ਯਾਦ ਕਰਾਉਂਦੇ ਨੇ ਵੀ ਫੋਨ ਕਰੋ ਮੈਨੂੰ। ਤਾਂ ਫੋਨ ਦੇਖੋ ਮੈਂ ਖੁਦ ਹੀ ਭੁੱਲ ਜਾਂਦੀ ਹਾਂ ਹਨਾ। ਜਦ ਮੇਰੇ ਯਾਦ ਆਉਂਦਾ ਹੈ ਨਾ ਤਕਰੀਬਨ ਮੈਂ ਹਾਂ ਇਸ ਟਾਈਮ ਇਹਨਾਂ ਨੂੰ ਫੋਨ ਕਰਨਾ ਹੈ, ਮੈਂ ਉਦੋਂ ਹੀ ਭੁੱਲ ਜਾਂਦੀ ਹਾਂ। ਤੇ ਜਿਸ ਟਾਈਮ ਮੇਰੇ ਯਾਦ ਆ ਜਾਂਦਾ ਹੈ ਵੀ ਹਾਂ ਮੈਂ ਫੋਨ ਨਹੀਂ ਕੀਤਾ, ਉਸ ਟਾਈਮ ਮੈਨੂੰ ਕੰਮ ਹੁੰਦੇ ਨੇ ਤੇ ਕੰਮਾਂ ਵਿੱਚ ਤਾਂ ਜਮਾ ਨਹੀਂ ਹੁਣੇ ਹੋਣਾ ਹਨਾ। ਇਹ ਮੈਂ ਵੀਡੀਓ the and ਕਰਨ ਤੋਂ ਪਹਿਲਾਂ ਹੁਣੇ ਫੋਨ ਆ ਰਿਹਾ ਇਸ ਫੋਨ ਤੇ। ਤੇ ਫੋਨ ਮੈਂ ਨਾ ਦੇਖੋ, ਫੋਨ ਨੰਬਰ ਮੈਂ ਸਭ ਨੂੰ ਆਪਣੇ, ਇਹ ਨਹੀਂ ਮੈਂ ਕਹਿੰਦੀ ਵੀ ਹਸਬੈਂਡ ਦਾ ਨੰਬਰ ਦਿੰਦੀ, ਮੈਂ ਸਾਰਿਆਂ ਨੂੰ ਇਹੀ ਨੰਬਰ ਦਿੰਦੀ ਹਾਂ, ਕਿਉਂਕਿ ਮੈਂ ਆਪਣੇ ਫੋਨ ਦਾ ਨੰਬਰ ਮੈਂ ਕਿਸੇ ਨੂੰ ਨਹੀਂ ਦੇ ਸਕਦੀ, ਕਿਉਂਕਿ ਮੇਰਾ ਕੰਮ ਹੁੰਦਾ ਹਨਾ ਜਿਹੜਾ ਮੇਰੇ ਫੋਨ ਤੇ ਹੀ ਹੁੰਦਾ ਸਾਰਾ। ਤੇ ਕੁਛ ਅਸੀਂ ਆਪਣੇ ਲੈਪਟਾਪ 'ਚ ਵੀ ਕਰਦੇ ਹਾਂ, ਪਰ ਜ਼ਿਆਦਾਤਰ ਮੈਂ ਆਪਣਾ ਜਦ ਮੈਨੂੰ ਜਲਦੀ ਹੁੰਦੀ ਹੈ, ਬਹੁਤ ਥੱਕੀ ਹੁੰਦੀ ਹੈ ਵੀ ਮੈਂ ਲੈਪਟਾਪ 'ਤੇ ਬੈਠ ਨਹੀਂ ਮਤਲਬ ਲੈਪਟਾਪ 'ਤੇ ਬੈਠ ਕੇ ਕੰਮ ਨਹੀਂ ਕਰ ਸਕਦੀ, ਤਾਂ ਮੈਂ ਆਪਣੇ ਫੋਨ ਤੋਂ ਹੀ ਫਟਾਫਟ ਕੰਮ ਨਿਬੇੜ ਲੈਂਦੀ ਹਾਂ। ਫਿਰ ਇਸ ਕਰਕੇ ਮੈਨੂੰ ਫੋਨ ਦੀ ਜ਼ਿਆਦਾ ਬਹੁਤ ਜ਼ਰੂਰਤ ਹੁੰਦੀ ਹੈ। ਮੈਂ ਹਰ ਟਾਈਮ ਆਪਣਾ ਨੰਬਰ 'ਤੇ ਮਤਲਬ ਗੱਲ ਨਹੀਂ ਕਰ ਸਕਦੀ। ਇਸ ਨੰਬਰ 'ਤੇ ਮੈਂ ਹਰੇਕ ਨਾਲ ਗੱਲ ਕਰ ਲੈਂਦੀ ਹਾਂ, ਚੱਕਦੀ ਵੀ ਹਾਂ, ਕਰਦੀ ਵੀ ਹਾਂ। ਤੇ ਬਸ ਹੁਣ ਲੰਬੀ ਵੀਡੀਓ ਨੂੰ ਨਾ ਖਿੱਚਦੇ ਹੋਏ, ਜੇ ਕਿਸੇ ਦੇ ਮਨ 'ਚ ਕੋਈ ਸਵਾਲ ਹੋਇਆ ਤਾਂ ਪਲੀਜ਼ ਸਵਾਲ ਕਰਿਓ, ਜਵਾਬ ਆਪਾਂ ਦੇਵਾਂਗੇ ਹਨਾ। ਤੇ ਐਦਾਂ ਹੀ ਫੈਮਿਲੀ ਨੂੰ ਪਿਆਰ ਦਿੰਦੇ ਰਹੋ। ਹੁਣ ਕਮੈਂਟ ਪੜਾਂਗੇ ਆਪਾਂ ਨੈਕਸਟ ਮੰਥ, ਯਾਦ ਰਹੇ ਤਾਂ ਪੜੂੰਗੀ, ਨਹੀਂ ਯਾਦ ਰਹੇ ਤਾਂ ਤੁਸੀਂ ਯਾਦ ਕਰਵਾ ਦਿਓ। ਤੇ ਮੈਂ ਵੀਡੀਓ ਐਂਡ ਕਰਨ ਤੋਂ ਪਹਿਲਾਂ ਇੱਕ ਵਾਰ ਫੇਰ ਕਹਿਣਾ ਚਾਹੁੰਦੀ ਹਾਂ ਤਾਂ ਪਲੀਜ਼ ਜੇ ਕਿਸੇ ਦਾ ਨਾਮ ਰਹਿ ਗਿਆ ਹੋਵੇ ਤਾਂ ਮੈਨੂੰ ਦੱਸ ਦਿਓ, ਮੈਂ ਭੁੱਲ ਜਾਂਦੀ ਹਾਂ। ਜਿਵੇਂ ਹੁਣ ਮੈਨੂੰ ਜਾਂਦੀ ਜਾਂਦੀ ਨੂੰ ਹੁਣ ਯਾਦ ਆਇਆ ਇਹ ਦੋ ਨਾਮ, ਅਮਨ ਔਜਲਾ, ਰਾਜਵਿੰਦਰ ਕੌਰ। ਰਾਜਵਿੰਦਰ ਕੌਰ ਡੇਲੀ ਕਮੈਂਟ ਕਰਦੇ ਨੇ ਸਾਨੂੰ, ਤੇ ਇੱਕ ਸੁੱਖਾ ਰਠੋਲ, ਹਾਂ ਸੁੱਖਾ ਰਠੋਲ। ਹੁਣ ਜਿਹੜੇ ਇਸ ਵੀਡੀਓ ਤੇ ਨਾਮ ਨਹੀਂ ਸੀਗੇ ਮੈਂ ਹੁਣ ਨਹੀਂ ਲਏ, ਪਰ ਮੇਰੇ ਮਨ 'ਚ ਸੀਗੇ ਵੀ ਹਾਂ ਇਹ ਕਰਦੇ ਨੇ, ਇਸ ਕਰਕੇ ਮੈਂ ਲਏ ਤੇ। ਇਹ ਵੀ ਇਸ ਫੈਮਿਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਨੇ। ਤੇ ਹੋਰ ਕਿਸੇ ਦਾ ਨਾਮ ਰਹਿ ਗਿਆ ਤਾਂ ਮੈਨੂੰ ਕਮੈਂਟ ਬਾਕਸ 'ਚ ਦੱਸ ਦਿਓ। ਤੇ ਹੁਣ ਮਿਲਾਂਗੇ ਤੁਹਾਨੂੰ ਅਸੀਂ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ।